ਦੋ ਹਜ਼ਾਰ ਪੱਚੀ ਜੰਮੂ ਕਸ਼ਮੀਰ ਪੁਲਿਸ ਦੁਆਰਾ ਕਰਾਇਆ ਜਾ ਰਿਹਾ। ਸਾਡੇ ਕੰਨੇ ਕੁਝ ਉੱਚ ਅਧਿਕਾਰੀ ਨੇ। सर, क्या कहना चाहते हैं, किस तरीके का आज ये प्रोग्राम वगैरह रखा गया?
देखिए, हम अपने प्रयास में सफल हो पाए, नहीं हो पाए, ये तो निर्णय आपको करना है, लेकिन मुझे लगता है कि हमारी जो कोशिश थी वो सफलता की डायरेक्शन में अग्रसर अग्र अग्रणी है और मुझे लगता है कि जो हमारी उम्मीद थी, जितना क्राउड हम अट्रैक्ट करना चाह रहे थे, उससे ज़्यादा बेहतर रिस्पांस इसको मिला है। और मुझे लगता है कि शाम एक विशेष शाम होने वाली है, जब हम लाइट एंड लेजर शो देखेंगे, जब हम फायर शो देखेंगे, जब हम बैंड डिस्प्ले देखेंगे, तो ये भीड़ और भी ऊपर जाएगी। मुझे लगता है कि जो हम लोगों ने अपने लिए एक सीमा तय की थी, हम लोग ऑलरेडी उसको लांघ चुके हैं और रिकॉर्ड तोड़ क्राउड आपको देखने को मिल रहा है।
सर, जम्मू कश्मीर के लोगों के लिए क्या संदेश रहेगा दिवाली पे?
देखिए, दीपावली भाईचारे का संदेश है, माइथोलॉजिकल इंपॉर्टेंस तो है ही है, लेकिन ये आपको आज के परिप्रेक्ष्य में कुछ जरूरी सामाजिक जो है लक्ष्य आपके लिए निर्धारित करता है, जिसमें भाईचारे का लक्ष्य है, जिसमें सामाजिक सौहार्द का लक्ष्य है। तो मुझे लगता है कि इस दीपावली में जात पात को हमें साइड में रखना चाहिए, धर्म को साइड में रखना चाहिए और ये जो भारतीय संस्कृति का एक अभिन्न हिस्सा है दीपावली, उसमें हमें बढ़ चढ़ कर शिरकत करनी चाहिए।
Thank you sir. Diwali ਮੇਲਾ ਦੋ ਹਜ਼ਾਰ ਪੱਚੀ ਜੰਮੂ ਕਸ਼ਮੀਰ ਪੁਲਿਸ ਦੁਆਰਾ ਜਿਹੜਾ ਲਗਾਇਆ ਗਿਆ ਦਾ, ਇਹਦੇ ਕੇ ਚਲਦੇ S O G ਦੀ ਤਰਫਾ ਵੀ ਕੁਝ ਜਿਹੜਾ ਸੋ S O G team ਜਿਹੜੀ ਹੈ, ਹਮੇਸ਼ਾ ਜਿੱਲੇ ਸਾਡੇ ਜੰਮੂ ਕਸ਼ਮੀਰ ਵਿੱਚ ਕੁਝ ਐਸੀ ਕੋਈ ਗੱਲਬਾਤ ਹੋਈ ਜਾਂਦੀ ਤੇ ਸਾਰੇ ਕੋਲ ਪਹਿਲਾਂ ਜੰਮੂ ਕਸ਼ਮੀਰ ਪੁਲਿਸ ਦੀ S O G ਜਿਹੜੀ ਹੈ ਸਾਰੇ ਕੋਲ ਪਹਿਲਾਂ ਆਉਂਦੀ ਹੈ। ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਮੈਂ ਤੁਸੀਂ ਦੱਸਣੇ ਦੀ ਕੋਸ਼ਿਸ਼ ਕਰਾ ਦਾ, ਕਿਉਂਕਿ ਜੰਮੂ ਕਸ਼ਮੀਰ ਪੁਲਿਸ ਦੁਆਰਾ ਵੀ ਜਿਹੜਾ ਦੀਵਾਲੀ ਮੇਲਾ ਲਗਾਇਆ ਗਿਆ ਦਾ, ਬੜੇ ਅੱਛੇ ਪ੍ਰਬੰਧ ਜਿਹੜੇ ਕੀਤੇ ਗਏ ਨੇ। ਤਸਵੀਰਾਂ ਵੀ ਤੁਸੀਂ ਦਿਖਾ ਦਿਓ ਕਿ ਜੰਮੂ ਕਸ਼ਮੀਰ ਪੁਲਿਸ ਦੇ ਲੋਕ ਵੀ ਕਾਫੀ ਜਿਹੜਾ S O G Jammu Kashmir police ਦੁਆਰਾ ਅੱਜ ਜਿਹੜਾ ਦੀਵਾਲੀ ਮੇਲਾ ਲਾਇਆ ਗਿਆ ਦਾ, ਉਹਦੇ ਤੋਂ ਚੱਲਦੇ ਤੋਂ ਦਿਖ ਸਕਦੇ ਹੋ ਕਿ ਕਾਫੀ ਹਥਿਆਰ ਵਗੈਰਾ ਜਿਹੜੇ ਰੱਖੇ ਦੇ ਨੇ। ਦਰਸ਼ਕੋ, ਤੋਂ ਦਿਖ ਸਕਦੇ ਹੋ ਹਰ ਕਿਸਮ ਦਾ ਜਿਹੜਾ ਹਥਿਆਰ ਜਿਹੜਾ। ਲਾਈਵ ਤਸਵੀਰਾਂ ਇਸ ਵੇਲੇ ਮੈਂ ਤੁਹਾਨੂੰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂ, ਕਿਉਂਕਿ ਸਵੇਰੇ ਦਾ ਅਸ ਦਿਖਾ ਜਿਸਲੇ ਦਾ ਦੀਵਾਲੀ ਮੇਲਾ ਸਟਾਰਟ ਹੋਇਆ ਦਾ, ਉਹਦੇ ਕੇ ਚਲਦੇ ਕਾਫੀ ਜੰਮੂ ਕਸ਼ਮੀਰ ਦੇ ਲੋਕ ਵੀ ਦੂਰਾ ਦੂਰਾ ਜਿਹੜਾ ਇਸ ਮੇਲੇ ਦਾ ਆਨੰਦ ਲੈ ਦੇਣਾ, ਕਿਉਂਕਿ ਜੰਮੂ ਕਸ਼ਮੀਰ ਪੁਲਿਸ ਨੇ ਬੜੇ ਅੱਛੇ ਪ੍ਰਬੰਧ ਕੀਤੇ ਦੇ ਨੇ। ਤੁਸੀਂ ਦੇਖ ਸਕਦੇ ਹੋ ਕਿ ਹੋਰ ਵੀ ਤਸਵੀਰਾਂ ਤੁਸੀਂ ਦੱਸ ਰਹੇ, ਤੁਸੀਂ ਦੇਖ ਸਕਦੇ ਹੋ ਕਿ ਹਰ ਜਿਹੜਾ ਹਥਿਆਰ ਵਗੈਰਾ ਜਿਹੜਾ ਰੱਖੇ ਦਾ, ਉਹਦੇ ਕੋਲ ਉਹਦੀ ਪੂਰਾ ਲਿਖੇ ਦਾ, ਪੂਰਾ ਹਰ ਚੀਜ਼ ਲਿਖੀ ਦੀ ਹੈ, ਕਿਹੜੀ ਟੈਕਨੋਲੋਜੀ ਦਾ, ਕੀ ਨਾਂ ਇਹਦਾ, ਕਿੰਨੀ ਇਹਦੀ ਕਪੈਸਿਟੀ ਹੈ, ਹਰ ਚੀਜ਼। ਦਰਸ਼ਕੋ, ਤੋਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਜਿਹੜੀਆਂ ਮੈਂ ਤੁੰਦਰ ਪਜਾ ਦਾ, ਪਰ ਵੀਡੀਓ ਕੀ ਜ਼ਿਆਦਾ ਕੋਲੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਨਾ ਕਿ ਜਿੰਨੇ ਵੀ ਸਾਡੇ ਦਰਸ਼ਕ ਨੇ ਉਹਦੇ ਕੋਲੇ ਖਬਰ ਪੁੱਜ ਸਕੇ। ਦਰਸ਼ਕੋ, ਤੋਂ ਦੇਖ ਸਕਦੇ ਹੋ ਬੜੇ ਅੱਛੇ ਅੱਛੇ ਜਿਹੜੇ ਅੱਛੇ ਅੱਛੇ ਹਥਿਆਰ ਵਗੈਰਾ ਜਿਹੜੇ ਨੇ ਇੱਥੇ ਰੱਖੇ ਗਏ ਨੇ। ਹੋਰ ਵੀ ਤਸਵੀਰਾਂ ਤੁਸੀਂ ਦੱਸ ਗਏ ਆਮ ਜ਼ਿਲ੍ਹੇ ਅਸ ਦਿਖਣੇ ਆ।
ਕਿਉਂਕਿ ਬੜੇ ਅੱਛੇ ਪ੍ਰਬੰਧ ਜਿਹੜੇ ਨੇ ਜੰਮੂ ਕਸ਼ਮੀਰ ਪੁਲਿਸ ਦੁਆਰਾ ਜਿਹੜੇ ਕੀਤੇ ਗਏ ਨੇ, ਕਿਉਂਕਿ ਅਸ ਵੀ ਪਲ ਪਲ ਦੀ ਅਪਡੇਟ। S O G Jammu Kashmir police ਦੁਆਰਾ ਕੁਝ ਮੁਨੀਸ਼ਨ ਵਗੈਰਾ ਜਿਹੜੇ ਲਾਏ ਗਏ ਨੇ, ਇਹਦੀ ਪੂਰੀ ਦੱਸੇ ਗਿਆ ਦਾ ਕਿ ਕਿਹੜੀ ਕਿਹੜੀ ਵੈਰਾਈਟੀ ਦੇ ਮੁਨੀਸ਼ਨ ਨੇ। ਦਰਸ਼ਕੋ, ਤੋਂ ਦਿਖ ਸਕਦੇ ਹੋ ਇਸ ਵੇਲੇ ਜਿਹੜੀਆਂ ਤਸਵੀਰਾਂ ਤੋਂ ਦੱਸਾਂ ਮੈਂ ਤੋਂ ਦਿਖੋ, ਹਰ ਰਾਈਫਲ ਦੇ ਕੋਲ ਉਹਦਾ ਨਾਮ ਵਗੈਰਾ ਲਿਖਿਆ ਗਿਆ ਹੈ, ਕਿੰਨੇ ਐਮਐਮ ਦਾ ਵਗੈਰਾ ਸਭ ਦੱਸਿਆ ਗਿਆ। ਦਰਸ਼ਕੋ, ਤੋਂ ਦਿਖ ਸਕਦੇ ਹੋ ਲਾਈਵ ਤਸਵੀਰਾਂ ਜਿਹੜੀਆਂ ਮੈਂ ਤੁਹਾਨੂੰ ਜ਼ਰੂਰ ਦੱਸਣ ਦੀ ਕੋਸ਼ਿਸ਼ ਕਰਾਂ, ਤਾਂ ਦਿਖ ਸਕਦੇ ਹੋ।